ਜੋ ਐਕਸ਼ਨ ਕੀਤਾ ਕਿ ਜਿਹੜਾ ਅੱਤਵਾਦ ਨਾਲ, ਜੋ ਮੋਦੀ ਸਾਹਿਬ ਨੇ ਕਿਹਾ ਸੀ, ਪਹਿਲਗਾਮ ਦੇ ਵਿੱਚ ਜਿਹੜੇ ਨਿਹੱਥੇ ਇਹਨਾਂ ਨੇ ਅੱਤਵਾਦੀਆਂ ਨੇ ਸ਼ਹੀਦ ਕੀਤੇ ਸੀ ਵਿਚਾਰੇ ਪਰਿਵਾਰ, ਉਹਨਾਂ ਦਾ ਬਦਲਾ ਲੈਣ ਦੇ ਲਈ ਰਾਤ ਨੌ ਟਿਕਾਣਿਆਂ ਤੇ ਅੱਤਵਾਦੀਆਂ ਤੇ ਅਟੈਕ ਕੀਤਾ, ਮਲੀਆਮੇਟ ਕਰਤਾ। ਸਾਨੂੰ ਫਖਰ ਆ, ਜੋ ਮੋਦੀ ਸਾਹਿਬ ਕਹਿੰਦੇ ਆ, ਜੇ ਮੋਦੀ ਹੈ ਤਾਂ ਮੁਮਕਿਨ ਹੈ। ਇਹ ਮੋਦੀ ਸਾਹਿਬ ਨੇ ਕਮਾਲ ਕੀਤੀ ਆ, ਭਾਰਤੀ ਸੈਨਾ ਨੇ ਕਮਾਲ ਕੀਤੀ ਆ ਕਿ ਇੱਕ ਵੀ ਸਿਵਲੀਅਨ ਤੇ ਅਟੈਕ ਨਹੀਂ ਕੀਤਾ। ਉਹਦੇ ਨਾਲ ਹੀ ਮੈਨੂੰ ਬੜੇ ਦੁੱਖ ਦੀ ਗੱਲ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਪੁੰਛ ਦੇ ਏਰੀਏ ਦੇ ਵਿੱਚ ਆਪਣਾ ਗੁਰਦੁਆਰਾ ਸਾਹਿਬ ਸ੍ਰੀ ਆਪਣਾ ਸਿੰਘ ਸਭਾ ਸਾਹਿਬ, ਸਿੰਘ ਸਭਾ ਗੁਰਦੁਆਰਾ ਸਾਹਿਬ 'ਚ ਉੱਥੇ ਅਟੈਕ ਕੀਤਾ ਔਰ ਤਿੰਨ ਸਾਡੇ ਜਿਹੜੇ ਗ੍ਰੰਥੀ ਸਿੰਘ ਸਾਹਿਬ ਸੀ, ਉਹਨਾਂ ਦਾ ਸ਼ਹੀਦ ਹੋਏ ਆ। ਬੜੀ ਦੁੱਖ ਦੀ ਗੱਲ ਆ ਕਿ ਸਿਵਲੀਅਨ ਦੇ ਉੱਪਰ ਅਟੈਕ ਕਰਨਾ ਪਾਕਿਸਤਾਨੀਆਂ ਦੀ ਇਹ ਗੱਲ ਬੜੀ ਨਿੰਦਿਆਯੋਗ ਆ, ਜਿੰਨੀ ਨਿੰਦਿਆ ਕਰੇ। ਔਰ ਮੈਂ ਸੱਚੇ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਿ ਬਲ ਬਖਸ਼ੇ, ਹਿੰਮਤ ਬਖਸ਼ੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਹੋਵੇ। ਪਰ ਇਹ ਦੇਖੋ ਕਿ ਕਿੰਨਾ ਫਰਕ ਆ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ। ਹਿੰਦੁਸਤਾਨ ਦੇ ਵਿੱਚ ਮੋਦੀ ਸਾਹਿਬ ਨੇ ਇੱਕ ਵੀ ਸਿਵਲੀਅਨ ਤੇ ਅਟੈਕ ਨਹੀਂ ਕੀਤਾ ਔਰ ਪਹਿਲਗਾਮ ਦੇ ਵਿੱਚ ਜਿਹੜੇ ਪਾਕਿਸਤਾਨੀ ਅੱਤਵਾਦੀ ਆ, ਉਹਨਾਂ ਨੇ ਪੁੱਛਿਆ ਕਿ ਤੁਹਾਡਾ ਧਰਮ ਕੀ ਆ? ਧਰਮ ਪੁੱਛ ਕੇ ਇਸ ਤਰ੍ਹਾਂ ਦੇ ਉਹਨਾਂ ਨੂੰ ਮਾਰਿਆ ਗਿਆ। ਔਰ ਅੱਜ ਉਹਨਾਂ ਨੇ ਦੇਖੋ ਆਪਣੇ ਗੁਰਦੁਆਰਾ ਸਾਹਿਬ ਤੇ ਅਟੈਕ ਕੀਤਾ। ਇਹ ਬਹੁਤ ਹੀ ਮੰਦਭਾਗੀ ਆ, ਬਹੁਤ ਮਾੜੀ ਆ ਪਾਕਿਸਤਾਨ ਨੂੰ। ਜੇ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਲੈਸਨ ਸਿਖਾਉਣਾ ਚਾਹੀਦਾ, ਜੋ ਮੋਦੀ ਸਾਹਿਬ ਨੇ ਕੀਤਾ, ਸਾਨੂੰ ਬੜਾ ਮਾਣ ਆ, ਸਾਨੂੰ ਆਪਦੇ ਸੈਨਿਕਾਂ ਤੇ ਬੜੇ ਮਾਣ ਆ, ਸਾਨੂੰ ਫੌਜ ਤੇ ਬੜਾ ਮਾਣ ਆ, ਜਿਨ੍ਹਾਂ ਨੇ ਐਡਾ ਵੱਡਾ ਕੁਰਬਾਨੀ ਦਾ ਕੰਮ ਕੀਤਾ ਔਰ ਇੰਨਾ ਵਧੀਆ ਆਪਰੇਸ਼ਨ ਕੀਤਾ ਕਿ ਸਾਡੀ ਫੌਜ ਜਿਹੜੀ ਆ ਦੁਨੀਆ ਦੇ ਵਿੱਚ ਬਹੁਤ ਸੁਪੀਰੀਅਰ ਆ। ਸਾਡੀ ਜਿਹੜੀ ਹਿੰਦੁਸਤਾਨ ਦਾ ਨਾਂ ਕੀਤਾ ਮੋਦੀ ਸਾਹਿਬ ਨੇ, ਅਸੀਂ ਉਹਦੇ ਤੇ ਬੜਾ ਮਾਣ ਆ ਸਾਨੂੰ।